ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਸਾਰੇ ਵੀਰਾਂ ਦੇ? ਘਰ ਪਰਿਵਾਰ ਠੀਕ ਹੈ? ਹਾਂਜੀ, ਕਰਤੇ ਵਲੋਗ ਦੀ ਸਟਾਰਟਿੰਗ ਸਵੇਰੇ ਸਵੇਰੇ ਟਾਈਮ ਨਾਲ ਉੱਠ ਖੜ੍ਹਿਆ ਤੇ 8:30 ਵਜੇ, ਤੇ ਹੁਣ ਹੋ ਗਏ 9:30, ਘੰਟਾ ਹੋ ਗਿਆ ਫੋਨ ਚਲਾਈ ਜਾਂਦਾ। ਮੈਂ ਕਿਹਾ ਅੱਜ ਕਣਕ ਵੰਡੀ ਜਾਂਦੇ ਆ ਹਨਾ, ਪਹਿਲਾਂ ਬਲਜੀਤ ਵੰਡ ਕੇ ਗਿਆ, ਹੁਣ ਮਾਮੇ ਦਾ ਮੁੰਡਾ ਆਇਆ ਤੇ ਆਪ ਆਪਾਂ ਕਿਸੇ ਕੰਮ ਦੇ ਨਹੀਂ ਗਏ। ਵੰਡਦਾ ਰਿਹਾ ਮੈਂ, ਹੁਣ ਜਮੇ ਹੀ ਨਹੀਂ ਕੰਮ ਕਰਕੇ ਬਚਦਾ, ਪਤਾ ਹੀ ਨਹੀਂ ਦਿਮਾਗ ਨੂੰ ਕੀ ਹੋਇਆ ਆਪਣੇ ਨੂੰ। ਘਰ ਦੇ ਵੀ ਕਹਿਣੋਂ ਹਟਦੇ, ਉਹਨੂੰ ਪਤਾ ਇਹਨੇ ਕਰਨਾ ਤਾਂ ਹੈ ਨਹੀਂ, ਵੀ ਸ਼ਰਮ ਹੈ। ਐ ਕਿਉਂ ਕਹਿਣਾ ਹਨਾ, ਕੀ ਫਾਇਦਾ ਯਾਰ, ਹੁਣ ਤਾਂ ਆਪ ਨੂੰ ਹੀ ਸ਼ਰਮ ਆਉਣ ਲੱਗ ਗਈ ਬਿਨਾਂ ਕਹੇ। ਚਲੋ ਉੱਠਦੇ ਆ ਯਾਰ ਬਾਈ, ਇੱਕ ਬਲਜੀਤ ਨਾ ਆਪਣੀ ਉਹ ਬੋਤਲ ਮੰਗੀ ਜਾਂਦਾ ਸਟੇਨਲੀ ਦੀ, ਉਹਨੂੰ ਚਾਹੀਦੀ ਹੈ ਕਿ ਉਹ ਪਤਾ ਨਹੀਂ ਕੀ ਕਰਨਾ, ਉਹ ਬਿਮਾਰ ਬਮੂਰ ਹੋਇਆ, ਉਹਨੂੰ ਪਾਣੀ ਪੂਣੀ ਲਿਜਾਣਾ, ਉਹ ਪਾ ਕੇ ਨਿੱਘਾ ਕਿਸੇ ਪਾਸੇ 100% ਦਾ, ਜਿਵੇਂ ਆਪਾਂ ਬਾਜ਼ੀਆਂ 'ਚ ਠੰਡੇ ਪਾਣੀ ਵਾਸਤੇ ਵਰਤਦੇ ਆ। ਤੇ ਚਲੋ ਉੱਠ ਕੇ ਬਲਜੀਤ ਨੂੰ ਬੋਤਲ ਫੜਾਈਏ, ਸ਼ੂ ਸ਼ਾ ਪਾਈਏ, ਬਾਹਰ ਨਿਕਲੀਏ। ਦੇਖੀ ਬਲਜੀਤ ਮਾਨਾ ਵਾਲਾ ਬਾਹਰ ਚ ਆਇਆ ਖੜਾ ਮੇਰੇ ਵੀਰੋ। ਆ ਡੌਗੀ ਕਿਹਦਾ ਭੌਂਕੀ ਜਾਂਦਾ ਯਾਰ?
ਲਿਓ ਤੇ ਚੜ੍ਹਨ ਨੂੰ ਕਰੀ ਜਾਂਦਾ।
ਕਿਹਦੇ ਤੇ ਓਏ? ਹੋਰ ਦੱਸ ਕਿਵੇਂ ਆ? ਹੈਲੋ ਕਰ, ਗੁੱਡ ਮਾਰਨਿੰਗ ਤੜਕੋ ਤੜਕੀ।
Good morning.
ਚੱਲ ਕੋਈ ਨਾ, ਮੈਂ ਵੀ ਉੱਠ ਕੇ ਜਾਣਾ ਉਧਰ ਯਾਰ, ਸਰੀਰ ਕਾਇਮ ਕਰਾਂ।
ਦੁੱਧ ਪਾ ਕੇ ਲੈ ਆਉਣਾ ਸੀ ਯਾਰ।
ਸਮਝ ਗਿਆ ਸੀ ਮੈਂ, ਸਮਝ ਗਿਆ ਸੀ। ਇਹਦੇ ਚ ਭਾਵੇਂ ਦੀ ਹੁਣ ਪਾ ਲਾ ਤੇ ਭਾਵੇਂ ਦੀ ਕੱਲ ਨੂੰ ਹੱਥ ਨੇ ਕੱਢ ਲਈ, ਇਹ ਚ ਉਵੇਂ ਹੀ ਪਿਆ ਹੋਊਗਾ।
ਮੈਂ ਤਾਂ ਹੀ ਮੈਂ ਕਿਹਾ ਯਾਰ ਉਹ ਠੀਕ ਰਹੂਗਾ।
ਤਾਂ ਕਰਕੇ। ਨਹੀਂ ਨਹੀਂ, ਬੇਫਿਕਰ ਹੋ ਜਾ, ਬੇਫਿਕਰ। ਹਾਂਜੀ, ਤੇ ਜਿਹੜੇ ਕਬੂਤਰ ਉਡਾਉਣੇ ਹੁੰਦੇ ਆ ਭਾਈ ਬੜੇ, ਉਹ ਕਬੂਤਰ ਉਡਾ ਦਈਏ ਕੱਢ ਕੇ ਆਪਾਂ, ਕੋਈ ਚਾਰ ਪੰਜ ਛੱਡ ਦਿੰਦੇ ਆ। ਉਹਦੇ ਬਾਅਦ ਫਿਰ ਦੇਖਦਾ ਮੈਂ ਕਣਕ ਵੰਡਣੀ ਆ ਜਾਂ ਬੱਚੇ ਬਾਹਰ ਕੱਢਣੇ ਆ, ਉਹ ਮੌਕੇ ਤੇ ਪਲਾਨ ਬਣਾਉਣੇ ਆ ਕੋਈ ਆਪਾਂ। ਠੀਕ ਹੈ, ਉਹ ਕੱਢ ਦਈਏ, ਮੈਂ ਤਾਂ ਕਹਿਣਾ ਬੱਚੇ ਵੀ ਬਾਹਰ ਕੱਢ ਹੀ ਦਈਏ ਯਾਰ, ਬੱਚੇ ਵੀ ਬਾਹਰ ਕੱਢ ਦਿੰਨੇ ਆ ਤੇ ਇਹ ਉਹ ਵੀ ਕਰ ਦਿੰਨੇ ਆ, ਕਬੂਤਰ ਉਡਾ ਵੀ ਦਿੰਨੇ ਆ ਆਪਾਂ, ਠੀਕ ਹੈ। ਤੇ ਕੱਲ ਬਹੁਤ ਭੈੜੀ ਹੋਈ ਸਾਡੇ ਨਾਲ ਸੱਚ ਬਈ। ਕੱਲ ਅਸੀਂ ਇਹ ਟੀਕਾ ਤਾਂ ਲੈ ਗਏ ਜਿਹੜਾ ਲੈ ਜਾਣਾ ਸੀਗਾ, ਠੀਕ ਹੈ, ਤੇ ਸਾਨੂੰ ਸਿਰਿੰਜ ਨਹੀਂ ਦਿੱਤੀ ਕਿਸੇ ਨੇ ਸਾਰੇ ਗਿੱਦੜਬਾਹਾ ਚ। ਅਸੀਂ ਕਿਹਾ ਵੀ ਇਨਸੂਲਿਨ ਵਾਲੀ ਸਿਰਿੰਜ ਦੇ ਦੇ, ਸ਼ੂਗਰ ਵਾਲੀ। ਹੈ ਹੀ ਨਹੀਂ ਜੀ, ਹੈ ਹੀ ਨਹੀਂ ਜੀ। ਕਈ ਸਿੱਧਾ ਕਹਿ ਦਿੰਦੇ ਅਸੀਂ ਦਿੰਦੇ ਹੀ ਨਹੀਂ। ਮੈਨੂੰ ਨਾ ਇੰਨਾ ਹਰਖ ਹੈ ਨਾ ਕਰੈੜਾਂ ਜਿਹੀਆਂ ਤੇ, ਸਹੁੰ ਲੱਗੇ, ਗੱਪ ਨਹੀਂ ਮਾਰਦਾ ਮੈਂ। ਮੈਂ ਭੈਣ ਦੇ ਯਾਰੋ, ਅਸੀਂ ਨਸ਼ੇੜੀ ਲੱਗਦਾ ਜਦੋਂ ਤੁਹਾਨੂੰ ਕਹੀ ਜਾਣੇ ਆ ਬਈ ਅਸੀਂ ਜਾਨਵਰਾਂ ਦੇ ਲਾਉਣਾ, ਬਸ ਅਸੀਂ ਇੰਜੈਕਸ਼ਨ ਨਾਲ ਚੱਕੀ ਫਿਰਦੇ ਆ ਲਾਉਣ ਨੂੰ ਵੀ ਅਸੀਂ ਹਨਾ, ਅਸੀਂ ਕਿਹੜਾ ਕੋਈ ਭੈਣ ਨੂੰ ਨਸ਼ੇ ਪੱਤੇ ਵਾਲੇ ਆ। ਇੰਨਾ ਹਰਖ ਆ, ਮੈਂ ਕਿਹਾ ਚੋਬਰਾ ਐਂ ਕਰਾਂਗੇ ਓਏ। ਤੇ ਹੁਣ ਜਿੱਦਣ ਗਏ ਨਾ, ਮੈਂ ਕਿਹਾ ਤੇ ਇੱਥੋਂ ਡੱਬਾ ਭਰ ਜਾਣਾ ਆਪਣੇ ਕੋਲ ਇੱਕ ਸਰਿੰਜਾਂ ਦਾ ਪੂਰਾ ਮੇਰੇ ਹਿਸਾਬ ਨਾਲ। ਹੁਣ ਭੈਣ ਦੀ ਦੀਂਦੀਆਂ ਨਹੀਂ ਤੇ ਉੱਤੇ ਉਹ ਆ ਗਈ, ਮਿੱਟੀ ਆ ਗਈ। ਮੈਂ ਕਿਹਾ ਤੂੰ ਡੱਬਾ ਭਰ ਜਾਣਾ ਸਰਿੰਜਾਂ ਦਾ, ਠੀਕ ਆ। ਮੈਂ ਕਿਹਾ ਕੱਲੀ ਕੱਲੀ ਸਿਰਿੰਜ, ਦੋ ਦੋ ਚਾਰ ਚਾਰ ਸਰਿੰਜਾਂ ਦੁਕਾਨ ਦੇ ਵਿੱਚ ਸੁੱਟ ਕੇ ਆਵਾਂਗੇ। ਪਹਿਲਾਂ ਮੰਗਾਂਗੇ, ਜੇ ਨਾ ਦਿੱਤੀ ਫਿਰ ਆਖਾਂਗੇ ਆਹ ਚੱਕੋ ਸਾਡੇ ਤੋਂ ਲੈ ਲਓ ਫ੍ਰੀ 'ਚ। ਬਹੁਤ ਗੁੱਸਾ ਆਇਆ ਕੱਲ ਸਾਨੂੰ, ਸਹੁੰ ਲੱਗੇ। ਚਲੋ ਕੋਈ ਨਾ, ਇੱਕ ਆਹ ਵੀ ਸੀਨ ਹੋਇਆ ਉੱਥੇ ਬੜਾ ਗਿੱਦੜਬਾਹਾ, ਸਿਰਿੰਜ ਨਹੀਂ ਦਿੱਤੀ ਸਾਨੂੰ ਕਿਸੇ ਨੇ। ਜਿਹੜੇ ਆਪਣੇ ਇੱਥੇ ਆਪਣੇ ਖਾਸ ਬੰਦੇ ਆ ਪਰਸਨਲ, ਉਹਨਾਂ ਤੋਂ ਤਾਂ ਪਤਾ ਨਹੀਂ ਗੱਟਾ ਚੱਕ ਲਗੇ। ਉਹ ਫਿਰ ਨਵੇਂ ਬੰਦੇ ਨੂੰ ਨਹੀਂ ਪਤਾ ਹੁੰਦਾ ਨਾ ਵੀ ਇਹ ਬੰਦੇ ਕਿੱਦਾਂ ਕਿੱਦਾਂ ਦੇ ਆ ਜਾਂ ਕੁਝ ਵੀ।
ਕੀ ਲੱਗਦਾ, ਟੱਪ ਤਾਂ ਨਹੀਂ ਗਿਆ ਕਿਤੇ?
ਹਾਂਜੀ ਮੇਰੇ ਦੋਸਤੋ, ਆ ਗਏ ਜੀ ਇੱਧਰਲੇ ਘਰੇ। ਮਾਸਕ ਵਗੈਰਾ ਚੱਕ ਲਿਆਂਦਾ ਵੀਰੇ ਤੇ ਖੁੱਡੇ ਸਾਫ਼ ਕਰਨ ਲੱਗਦੇ ਆ ਹਨਾ। ਬੱਚੇ ਬੁੱਚੇ ਕੱਢਤੇ ਆ ਬਾਹਰ। ਚੋਬਰ ਮੈਨੂੰ ਐਂ ਲੱਗਦਾ ਐਵੇਂ ਗੀਤ ਲਾਈ ਜਾਂਦਾ ਆਪਦੇ ਹਿਸਾਬ ਤੇ। ਮੈਂ ਇੱਧਰ ਖੁਰਾਕਾਂ ਖਰੂਕਾਂ ਸੁੱਕਣੀਆਂ ਪਾਉਣਾ ਆ, ਸੁੱਕਣੀਆਂ ਪਾਤੀਆਂ ਮੰਨ ਕੇ ਚੱਲੋ। ਤੇ ਬਸ ਆਹੀ ਸੀਨ ਹੈ। ਹੁਣ ਖੁੱਡੇ A to Z ਖੁੱਡੇ ਸਾਫ਼ ਕਰਨੇ ਆ। ਤੇ ਆਵਾਜ਼ ਬੂਫਰਾਂ ਦੀ ਕਰ ਲਈ ਸੈੱਟ ਇੱਕ ਲਿਮਟ ਤੇ। ਤੇ ਬਸ ਉਦੋਂ ਬਾਅਦ ਕਰਕੇ ਕੰਮ ਨਿਬੇੜ ਕੇ ਤੇ ਬਸ ਦਿਖਾਉਣੇ ਆ। ਹਾਂ ਹਾਂ। ਹਾਂਜੀ ਮੇਰੇ ਦੋਸਤੋ, ਮਾਸਕ ਚੜਾਇਆ ਜੀ, ਇਹ ਵੀ ਜ਼ਰੂਰੀ ਹੈ। ਹੁਣ ਇਹ ਮਾਸਕ ਵੀ ਲਿਆ ਕੇ ਰੱਖਾਂਗੇ ਆਪਾਂ ਕਾਫੀ। ਤੇ ਇਹ ਜਦੋਂ ਖੁੱਡਿਆਂ 'ਚ ਵੜਨਾ ਨਾ, ਆਪਾਂ ਮਾਸਕ ਲਾ ਕੇ ਵੜਿਆ ਕਰਾਂਗੇ, ਕਿਉਂਕਿ ਆਹ ਦਿਨਾਂ 'ਚ ਨਾ ਬੱਚੇ ਝਾੜ ਪੈਂਦੇ ਆ ਤੇ ਖੁੱਡੇ 'ਚ ਬੂਰਾ ਜਿਹਾ ਬਾਹਲਾ ਬਣ ਜਾਂਦਾ ਫੰਗਾਂ ਦਾ। ਉਹ ਚੀਜ਼ ਆਪਣੇ ਵਾਸਤੇ ਬਹੁਤ ਨੁਕਸਾਨਦਾਇਕ, ਅੰਦਰ ਜਾ ਕੇ ਨਾ ਉਹ ਸਾਹ ਦੇ ਰਿਲੇਟਡ, ਲੰਗਸ ਦੇ ਰਿਲੇਟਡ ਬਿਮਾਰੀਆਂ ਬਣਾਉਂਦੀ ਹੈ। ਇਹ ਜ਼ਰੂਰੀ ਹੈ ਚੀਜ਼ਾਂ। ਦੇਖੋ ਨਾ, ਫੰਗ ਫੁੰਗ ਬਾਹਲੇ ਝਾੜ ਆ, ਨਾਲੇ ਸਾਫ਼ ਕੀਤੇ, ਕੀ ਹਾਲ ਹੈ ਖੁੱਡਿਆਂ ਦਾ। ਤਾਂ ਕਰਕੇ ਚਲੋ ਕਰੀ ਜਾਂਦੇ ਆ ਵੀ ਖੁੱਡੇ ਲੱਗੇ ਪਏ ਆ। ਚੋਬਰ ਆ ਇੱਕ ਕਰ ਗਿਆ ਆਪਦੇ ਵੰਡੇ ਦਾ, ਠੀਕ ਆ, ਆਹ ਸਾਫ਼ ਕਰ ਗਿਆ, ਐਨ ਵਧੀਆ ਬਣਾ ਗਿਆ। ਹੁਣ ਬਾਈ ਵਾਲੇ ਕਬੂਤਰ ਆਪਾਂ ਇਹਦੇ ਛੱਡ ਦਿਆਂਗੇ। ਤੇ ਮੈਨੂੰ ਲੱਗਦਾ ਕਬੂਤਰੀਆਂ ਜਿਹੜੀਆਂ ਕੱਲ੍ਹ ਲੈ ਕੇ ਆਂਦੇ, ਉਹ ਤਾਂ ਚੋਬਰ ਨੇ ਬੈਠ ਕੇ ਛੱਡ ਹੀ ਦਿੱਤੀਆਂ। ਜਿਹੜੇ ਕਬੂਤਰ ਲਿਆਂਦੇ ਆ ਤੇ ਉਹ ਆਪਾਂ ਇਹਦੇ ਛੱਡ ਦਿਆਂਗੇ, ਕੋਈ ਚੱਕਰ ਨਹੀਂ। ਤੇ ਬਾਕੀ ਭੈਣ ਦਾ। ਨਹੀਂ ਨਹੀਂ, ਬਚ ਗਿਆ, ਬਚ ਗਿਆ, ਬਚ ਗਿਆ, ਠੀਕ ਹੈ। ਜਦੋਂ ਉਲਝਣ ਵਾਲਾ ਲੱਗ ਗਿਆ, ਕਲਪਣਾ ਵਾਲੀ ਕਰਨ ਲੱਗ ਗਿਆ ਮੈਂ ਭੈਣ ਚੋ। ਚਲੋ ਮੈਂ ਫੋਨ ਟਾਈਮ ਲੈਪਸ ਤੇ ਲਾ ਦਿਆਂ, ਗੀਤ ਚੱਲੀ ਜਾਂਦੀ ਸੀ ਵਧੀਆ। ਤੇ ਬਸ ਮੈਂ ਖੁੱਡੇ ਸਾਫ਼ ਕਰੀਏ ਛੇਤੀ ਛੇਤੀ, ਨੂੰ ਕਾਹਲ ਆਈ ਜਾਂਦੀ ਯਾਰ। ਨਵਾਂ ਹੀ ਸਿਆਪਾ ਹੋ ਗਿਆ ਯਾਰ ਬਾਬੇ ਉਹ। ਇੱਕ ਬੱਚਾ ਪਤਾ ਨਹੀਂ ਕਿੱਧਰ ਗਿਆ ਯਾਰ। ਪਤਾ ਨਹੀਂ ਕਿੰਨੇ 10 ਬੱਚੇ ਕੱਢੇ ਸੀ ਬਾਹਰ ਪੰਮਲਾ ਦਾ ਸੁਆ ਯਾਰ। ਇੱਕ 64 ਵਾਲੀ ਜੋੜੀ ਦਾ ਬੱਚਾ ਨਹੀਂ ਯਾਰ, ਇੱਕ ਤਾਂ ਆ ਬੈਠਾ, ਠੀਕ ਹੈ। ਮੈਂ ਕਰਿਆ ਸੀ ਖੁੱਡੇ ਸਾਫ਼, ਤੁਹਾਨੂੰ ਪਤਾ ਫੋਨ ਟਾਈਮ ਲੈਪਸ ਲੱਗਿਆ ਹੀ ਪਿਆ ਸੀਗਾ। ਇੱਕਦਮ ਫਰੜ ਜੀ ਹੋਈ, ਮੈਂ ਨਾਲ ਦੀ ਨਾਲ ਬਾਹਰ ਆ ਗਿਆ। ਇੱਕ ਬੱਚਾ ਆਹ ਕੋਠੇ ਤੇ ਬੈਠਾ ਸੀਗਾ, ਇੱਕ ਬੱਚਾ ਖੁੱਡੇ ਤੇ ਬੈਠਾ ਸੀਗਾ, ਦੋ, ਤੇ ਇੱਕ ਬੱਚਾ ਆ ਬੈਠਾ 64 ਵਾਲੇ ਦਾ। ਹੁਣ ਮੈਂ ਨਿਗਾਹ ਨਾਲ ਸਾਰੇ ਬੱਚਿਆਂ ਤੇ ਨਿਗਾਹ ਮਾਰੀ, ਮੈਂ ਵੀ ਕਿਹੜਾ ਬੱਚਾ ਗਾਇਬ ਹੈ ਦੇਖੀਏ। ਤੇ ਦੋ ਬੱਚੇ ਆਹ ਛਤਰੀ ਤੇ ਬੈਠੇ ਸੀ, ਠੀਕ ਹੈ। 64 ਵਾਲੀ ਜੋੜੀ ਦਾ ਬੱਚਾ ਹੈ ਨਹੀਂ ਬਾਈ। ਬੈਚ ਮੈਂ ਸਾਰਾ ਘਰ ਫਰੋਲਤਾ ਯਾਰ। ਪਤਾ ਨਹੀਂ ਕੀ ਕਿਸਮਤ ਚ ਭੈਣ ਚੋ ਲੇਖਾ ਦੇਖਾ ਦੇਣਾ ਭੈਣ ਦੇ ਲਗੜੇ ਦਾ ਯਾਰ। ਬੱਚਾ ਭਾਲੀ ਨੇ ਚੇਪੀਆਂ ਲੱਗੀਆਂ ਯਾਰ, ਉੱਡ ਤਾਂ ਸਕਦਾ ਹੀ ਨਹੀਂ, ਬਾਹਲੀ ਦੂਰ ਨਹੀਂ, ਵੱਧ ਤੋਂ ਵੱਧ ਉੱਡ ਕੇ ਇੱਥੋਂ ਜ਼ੋਰ ਮਾਰ ਕੇ ਤਾਏ ਕੇ ਘਰੇ ਡਿੱਗ ਸਕਦਾ, ਇੱਥੋਂ ਜ਼ੋਰ ਮਾਰ ਕੇ ਪਿੱਛੇ ਡਿੱਗ ਸਕਦਾ ਹੈ, ਜਾਂ ਗਲੀ 'ਚ ਡਿੱਗ ਸਕਦਾ ਜ਼ੋਰ ਮਾਰ ਕੇ, ਜਾਂ ਇੱਧਰ ਗਲੀ 'ਚ ਡਿੱਗ ਸਕਦਾ, ਇਦੂੰ ਪਰਾਂ ਨਹੀਂ ਜਾ ਸਕਦਾ। ਚਲੋ ਯਾਰ, ਇੱਕ ਮਿੰਟ ਬਾਬੇ ਯਾਰ, ਭਾਲਾਂ ਮੈਂ ਯਾਰ। ਸਾਵਾਂ 'ਚ ਸਾਹ ਪੈ ਗਏ ਬਾਈ। ਮੈਂ ਤਾਂ ਸਾਰਾ ਏਰੀਆ ਫਰੋਲਤਾ ਸੀ ਨਾਲ ਨਾਲ ਵਾਲਾ, ਮੈਂ ਤਾਂ ਤਾਏ ਚਾਚੇ ਕੇ ਘਰੇ ਘੁਰੇ, ਮੈਂ ਤਾਂ ਸਾਰੇ ਕਿਤੇ ਪੁੱਛ ਲਿਆ, ਗਲੀਆਂ ਗੁਲੀਆਂ, ਖਾਲੀਆਂ ਨਾਲੀਆਂ, ਕੀ ਨਹੀਂ ਛੱਡਿਆ ਮੈਂ। ਹੁਣ ਅੰਦਰਾਂ 'ਚ ਭਾਲਣ ਲੱਗਿਆ ਬੱਚਾ, ਦੇਖਿਓ ਲੈ ਭੈਣ ਦਾ ਯਾਰ। ਇੱਕ ਮਿੰਟ ਪਹਿਲਾਂ ਗੀਤ ਬੰਦ ਕਰਨ ਦਿਓ, ਖੜ ਜਾ ਯਾਰ। ਆ ਬੈਠਾ। ਉਹ ਭਰਾਵਾ ਓਏ, ਦਿਲ ਹੀ ਕੱਢਤਾ ਸੀ ਤੂੰ ਤਾਂ ਮੇਰਾ। ਐ ਨਾ ਕਰਿਆ ਕਰ ਬਾਈ ਬਣੇ। ਪੂਰੇ ਆ, ਹੁਣ ਸੈੱਟ ਆ ਕੰਮ ਯਾਰ। ਕੋਈ ਬਹਿਰੀ ਬੁਰੀ ਪਈ ਹੋਣੀ ਬੈਠਿਆਂ ਨੂੰ 100%। ਮੈਂ ਅੰਦਰ ਖੁੱਡੇ ਸਾਫ਼ ਕਰਿਆ ਸੀਗਾ ਤੇ ਇਹ ਅੰਦਰ ਵੜ ਕੇ, ਇੱਕ ਉਧਰ ਵੜ ਕੇ, ਇੱਕ ਇੱਥੇ ਬਹਿ ਗਿਆ, ਇੱਕ ਇੱਥੇ ਬਹਿ ਗਿਆ, ਐਂ ਹੋ ਗਿਆ ਕੰਮ। ਚਲੋ ਕੋਈ ਨਾ ਯਾਰ, ਆਹ ਇੱਕ ਖੁੱਡਾ ਰਹਿ ਗਿਆ ਜੀ ਸਾਫ਼ ਕਰਨ ਵਾਲਾ। ਮੈਂ ਅੱਧ ਵਿਚਾਲੇ ਛੱਡਿਆ ਖੁੱਡਾ ਵੀ। ਆਹ ਦੇਖੋ, ਮੈਂ ਪਹਿਲਾਂ ਬੱਚਾ ਹੀ ਭਾਲ ਕੇ ਭੈਣ ਖੁੱਡੇ ਦਾ ਕੀ, ਖੁੱਡਾ ਤਾਂ ਹੋ ਜਾਊਗਾ, ਬੱਚਾ ਬਾਹਲਾ ਉਹਦੇ ਆਖਣ ਨੂੰ ਵੱਡਾ ਨੁਕਸਾਨ ਹੋ ਜੂ ਬੱਚੇ ਵਾਲਾ ਆਪਣਾ। ਚਲੋ ਕੋਈ ਨਾ, ਇਹਨੂੰ ਵੀ ਚੱਕ ਲਈਏ, ਜਿਹੜਾ ਤੂੜੀ ਤੇ ਬੈਠਾ ਉਹਨੂੰ ਵੀ ਚੱਕ ਲਈਏ ਅੰਦਰ।
ਆ ਗਈ ਵੀਡੀਓ। ਕਰਤੇ ਜੀ ਖੁੱਡੇ ਸਾਫ, ਠੀਕ ਹੈ, ਰਲ ਮਿਲ ਕੇ, ਕਿਉਂਕਿ ਹੁਣ ਇਹ ਕੰਮ ਵੱਡਾ ਹੋ ਗਿਆ ਖੁੱਡੇ ਸਾਫ ਵਾਲਾ ਵੀ, ਤੇ ਰਲ ਮਿਲ ਕੇ ਨਿਬੜਦਾ ਇਹ ਕੰਮ ਵੀ ਹੁਣ, ਠੀਕ ਹੈ। ਇੱਧਰ ਕਰ ਲਓ ਖੁੱਡਾ ਨੰਬਰ 1 ਚੈੱਕ, ਟਕਾ ਨਾਲ ਕੋਈ ਚੱਕਰ ਵਾਲੀ ਗੱਲ ਨਹੀਂ। ਨੰਬਰ 2 ਜਮਾਂ ਸਲੋ ਮੋਸ਼ਨ ਚ ਵਿਖਾ ਦਈਏ ਰੋਕ ਕੇ ਬਸ। ਹੁਣ ਚੱਕ ਦਿੱਤਾ ਹੁਣ, ਕੋਈ ਚੱਕਰ ਨਹੀਂ। ਅੰਦਰ ਕਰ ਲਾ ਮਾੜਾ ਜਿਹਾ ਕੈਮਰਾ ਅੰਦਰ ਕਰ। ਹਾਂਜੀ ਹਾਂਜੀ ਹਾਂਜੀ, ਸੈੱਟ ਹੈ ਜੀ। ਇਹ ਵੀ ਓਕੇ ਆ। ਆ ਬਿੱਠਾਂ ਹੁਣ ਵੱਜੀਆਂ ਤੇ ਆ ਪਿੱਲੀ ਇੱਟ ਵੀ ਹੁਣ ਪਾਈ ਇਹਨੇ, ਠੀਕ ਹੈ। ਬੜੇ ਟਾਈਮ ਪਹਿਲਾਂ ਦੀ ਕੁੱਟੀ ਪਈ ਸੀ ਇਹ, ਬਚੀ ਪਈ ਸੀ, ਮੈਂ ਅੱਜ ਪਾ ਦੀ ਸੁੱਟਤੀ। ਆ ਯਾਰ ਖੋਲ੍ਹਣੀ ਨਹੀਂ। ਚਲ ਆਇਓ, ਆਹ ਵੇਖ ਲਓ, ਆਇਓ ਕੋਲੇ ਜਾ ਕੇ ਆ, ਕੋਈ ਚੱਕਰ ਵਾਲੀ ਗੱਲ ਨਹੀਂ।
ਆ ਵੀ ਕਰਤਾ ਸਾਫ, ਵਧੀਆ, ਇੱਕ ਨੰਬਰ ਬਣਾਤਾ। ਠੀਕ ਹੈ ਕਿ ਨਹੀਂ? ਇਹ ਵੀ ਕਰਤਾ। ਹੁਣ ਆ ਗਏ ਬੱਚਿਆਂ ਵਾਲੇ ਖੁੱਡਿਆਂ ਦੀ ਵਾਰੀ। ਬੱਚਿਆਂ ਵਾਲੇ ਖੁੱਡੇ ਇਹ ਦੇਖ ਲਓ, ਟਿਕਾ ਨਾਲ, ਕੋਈ ਚੱਕਰ ਵਾਲੀ ਗੱਲ ਨਹੀਂ। ਹਾਂ, ਵਧੀਆ ਐਨ ਇੱਕ ਨੰਬਰ ਹੈ।
ਆ ਵੇਖੋ ਵਧੀਆ ਚਿੱਟੀਆਂ ਚਿੱਟੀਆਂ ਚਿੱਟੀਆਂ
ਇਹ ਚਿੱਟੀਆਂ ਚਿੱਟੀਆਂ ਨਹੀਂ, ਇਹ ਤਾਂ ਉਹੀ ਹੁੰਦਾ, ਇਹਦਾ ਰਸਮ ਹੈ, ਰਸਮ ਆ ਭਾਈ, ਰਸਮ ਇਹ ਤਾਂ। ਖੁੱਡਾ ਨੰਬਰ 5, ਠੀਕ ਹੈ ਜੀ, ਇਹ ਵੀ ਕਰਤਾ ਸਾਫ। ਹੁਣ ਆ ਜਾਓ, ਵੀ ਤੁਰੇ ਜਾਓ ਬੈਠ ਕਰਨੀ ਤੇ ਬੈਠਕ ਵੀ ਵਿਖਾ ਦਿੰਦੇ ਹੈਗੇ।
ਚੱਲੋ ਜੀ। ਬੈਠਕ ਆਏ ਆ ਕਿਉਂਕਿ ਬੈਠਕ ਤੇ ਉੱਥੇ ਬਹਿੰਦੇ ਛੇਤੀ ਨਹੀਂ, ਉੱਥੇ ਬਿੱਠਾਂ ਨਹੀਂ ਵੱਜਦੀਆਂ, ਬੈਠਕ ਸੋਹਣੀ ਬੈਠ ਲੱਗੀ ਜਾਂਦੀ ਹੈ।
ਹਾਂ ਹਾਂ, ਅੱਛਾ, ਬੈਠ
ਬਹਿੰਦੇ ਖਾਨਿਆਂ 'ਚ ਆ, ਹੁਣ ਬੈਠਕ ਦੇਖੀ ਤੂੰ।
ਇੱਕ ਗੱਲ ਆਇਆ ਵੀ ਨਾ, ਬੈਠਕ ਵੱਡੀ ਵਾਲੀ ਹੈ ਜਿਹੜੀ ਗੱਲ ਹੈ। ਆਏ ਜੀ, ਅੰਦਰ ਹੀ ਆ ਜਾਓ।
ਹੂੰ, ਆ ਗਈ।
ਬੈਠਕ ਵੱਡੀ ਬਹੁਤ ਹੈ ਤੇ ਵੀ ਗੰਦ ਘੱਟ ਵੱਜਦੇ ਇਹਦੇ ਚ, ਕਹਿਣ ਦਾ ਭਾਵ ਇਹੀ ਹੈ ਹਨਾ।
ਹਾਂਜੀ,
ਬੈਠਕ ਤਾਂ ਬਹੁਤ ਸੋਹਣੀ ਬਣਾਤੀ ਵੀਰੇ, ਇਹਦਾ ਕੰਮ ਵੱਡਾ ਸੀ, ਚੋਬਰ ਨੇ ਸਾਫ਼ ਕੀਤੀ ਹੈ। ਮੈਂ ਤਾਂ ਆਹ ਪਹਿਲੇ ਖਾਨੇ ਸਾਫ਼ ਕੀਤੇ ਆ, ਮੈਂ ਤਾਂ ਇਕੱਲੇ ਜਿਹੜੇ ਆਹ ਵਾਲੇ ਆ, ਇਹ ਵੀ ਉੱਤੋਂ ਉੱਤੋਂ ਕੀਤੇ ਨੇ, ਵਿੱਚੋਂ ਨਹੀਂ ਕੀਤੇ ਮੈਂ ਵਿੱਚੋਂ।
ਖਾਨੇ ਵਿੱਚੋਂ ਫਿਰ ਬੱਚੇ
ਤੇ ਵਿੱਚੋਂ ਆਏ ਜਦੋਂ ਮੈਂ ਕਿਹਾ ਵੀ ਇਹ ਪੱਟੇ ਤੇ ਉਦੋਂ ਚੱਕ ਦਾਂਗੇ।
ਇਨਫੈਕਸ਼ਨ ਹੋ ਜੂਗੀ ਦੂਰ ਰੱਖ ਕੇ।
ਹਾਂ, ਤੇ ਬੈਠਕ ਵੀ ਯਾਰ ਇੱਕ ਨੰਬਰ ਬਣਾ ਦਿੱਤੀ,
ਹਾਏ, ਕਬੂਤਰੀ ਆ ਗਈ ਮੂਰੇ, ਕੱਤ ਕਰਨ ਦੇ।
ਬੈਠਕ ਵੀ ਬਹੁਤ ਵਧੀਆ ਬਣਾਤੀ ਵੀਰੇ, ਠੀਕ ਹੈ। ਸਾਰੇ ਖੁੱਡੇ ਤੇ ਜਾਲ ਤੇ ਬੈਠਕ ਸਾਫ਼ ਹੈ।
ਓਕੇ ਦੀ ਰਿਪੋਰਟ।
ਤੇ ਹੁਣ ਆਪਦਾ ਕਮਰਾ ਨਹੀਂ ਬਹੁਤ ਤੁਹਾਨੂੰ, ਉਹ ਬਾਹਲਾ ਸਾਫ਼ ਹੈ।
ਓਏ ਹਾਂ, ਦੇਖ ਦੇਖਦਾ ਹੁੰਦਾ ਦੂਜਾ ਮਾਸਕ। ਹਾਂ, ਜਿਹੜਾ ਤੇਰੇ ਲੱਗਿਆ ਨਾ, ਇਹ ਮੋਦੀ ਦੇ ਲੱਗਿਆ ਹੁੰਦਾ।
ਬਾਹਲਾ ਅੱਜ ਆਇਆ ਹੀ ਹੈ, ਮੋਦੀ ਨੇ ਮੇਰੀ ਕਾਪੀ ਕੀਤੀ ਸੀ ਕੰਜਰ ਨੇ। ਮੈਂ ਗਿਆ ਸੀ ਸਪੀਚ ਦੇਣ, ਮੋਦੀ ਆਇਆ ਸੀ ਸੁਣਨ ਉੱਥੇ, ਉਹ ਸਾਲਾ ਵੇਖ ਕੇ ਕਾਪੀ ਕਰ ਗਿਆ।
ਲਿਆ ਤੇਰਾ ਥਾਬੜੇ ਕੱਢ ਕੇ ਇੱਥੇ।
ਸਾਹਮਣੇ
ਨਹੀਂ, ਐਂ ਬਾਈ ਵਿੱਚੋਂ ਹੀ ਉਹ ਕੱਢ ਲਈ, ਘੈਂਟ ਆਈ ਜਾਂਦੀ ਹੈ।
ਇਧਰੋਂ ਆ, ਪਰ ਇਧਰੋਂ ਲਾਈਟ ਵੱਧ ਪੈਂਦੀ ਹੈ। ਹੁਣ ਆ ਦੇ ਇਧਰੋਂ ਘੈਂਟ ਮੰਨਦਾ ਹੁੰਦਾ, ਮੰਨਦਾ।
ਚੁੰਡ ਜੀ ਚੋਂ।
ਹਾਂ, ਸਹੀ ਹੈ ਨਾ?
ਹੂੰ
ਛਾਤੀ ਬਾਹਰ ਕੱਢਣੀ ਬੜੀ ਸਹੀ ਹੈ।
ਹੂੰ।
ਹਾਂ, ਚੌੜਾ ਵਾਲਾ ਹੋ ਜਾਣਾ ਇੱਕ ਤਾਂ ਮੈਂ।
ਹਾਂਜੀ, ਚੱਲ ਗਏ ਉੱਠ ਕੇ ਬਾਹਰ ਨੂੰ। ਭੈਣ ਚੋਦ, ਇੱਕ ਮਿੰਟ, ਮੇਰਾ ਲਿਓ ਪੁੱਤ ਪਹਿਲਾਂ ਲਾਈਟ ਲੂਟ ਛੱਡ ਗਏ ਯਾਰ ਭੈਣ ਚੋਦ। ਮੈਨੂੰ ਸਮਝ ਨਹੀਂ ਆਉਂਦੀ ਮੈਂ ਇੱਥੇ ਘੰਟੇ ਦਾ ਬੈਠਾ ਕਾਹਤੋਂ। ਮੈਂ ਭੈਣ ਚੋਦ ਪੂਰਾ 5:30 ਵਜੇ ਦਾ ਬੈਠਾ, 7 ਵੱਜ ਗਏ, ਨਾ ਕੋਈ ਕੰਮ ਨਾ ਧੰਦਾ ਨਾ ਫੋਨ, ਮੈਂ ਊਈਂ ਬੈਠਾ 1.5 ਘੰਟੇ ਦਾ। ਲਿਓ ਵੀ ਵਿਚਾਰਾ ਬਾਹਰ ਜਾ ਕੇ ਥੱਕ ਹਾਰ ਕੇ ਮੇਰੇ ਕੋਲੇ ਆ ਕੇ ਬਹਿ ਗਿਆ, ਕਹਿੰਦਾ ਯਾਰ ਮਾਲਕ ਚੁੱਪ ਬੈਠਾ ਹਨਾ। ਚਲੋ ਯਾਰ, ਲਾਈਟਾਂ ਲੂਟਾਂ ਛੱਡੀ, ਹੁਣ ਘਰੇ ਘੁਰੇ ਚੱਲਦੇ ਆ ਆਪਾਂ ਤੇ ਵੀਡੀਓ ਵਗੈਰਾ ਆਪਾਂ ਉਹ ਕਰਨੀ ਆ ਅਜੇ ਬਲਜੀਤ ਕੋਲੇ ਆ ਕੇ ਅਪਲੋਡ। ਤੇ ਨਹਾਉਣ ਦੀ ਵੀ ਰਾਇ ਸੀ ਯਾਰ, ਟਾਈਮ ਬਹੁਤ ਸੀ ਮੇਰੇ ਕੋਲੇ, ਹੁਣ ਸਾਰੇ ਕੰਮ ਹੋ ਜਾਣੇ ਯਾਰ। ਚਲੋ ਕੋਈ ਨਾ, ਚੱਲਦੇ ਆ ਯਾਰ, ਉਹ ਕਰ ਜੀਏ ਸਾਰਾ ਕੁਝ। ਖੁੱਡਿਆਂ ਦੀਆਂ ਲਾਈਟਾਂ ਤਾਂ ਬੰਦ ਹੀ ਰਹਿਣ ਦੇ, ਬਾਹਰਲੀ ਛੱਡ ਦਿੰਦੇ ਆ। ਹਾਂਜੀ ਮੇਰੇ ਵੀਰੋ, ਆ ਗਏ ਇੱਧਰਲੇ ਘਰੇ ਜੀ। ਤੇ ਲਿਓ ਪੁੱਤ ਓਏ ਆਇਆ, ਤੇਰੇ ਵਾਸਤੇ ਚੀਜ਼ੀ ਲਿਆਂਦੀ ਹੈ ਘਰੋਂ ਮੈਂ। ਰੋਟੀ ਵੱਧ ਗਈ ਸੀ ਹਨਾ, ਭੁੱਖ ਬਹੁਤ ਲੱਗੀ ਸੀ, ਜੀ ਨਹੀਂ ਕੀਤਾ ਖਾਂਦੇ ਖਾਂਦੇ ਨਾ ਮੈਂ ਛੱਡਤੀ। ਮੈਂ ਯਾਰ ਲਿਓ ਨੂੰ ਪਾ ਦਿਆਂਗੇ ਆਪਾਂ। ਉਰੇ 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 ਲਿਓ, ਆਈਂ ਖਾ ਲਾ, ਕੋਈ ਨਾ ਤੜਕੇ ਧੋ ਦਿਆਂਗੇ, ਕਿੱਡਾ ਕੀ ਆ, ਘਰ ਦੇ ਤਾਂ ਬੋਲੀ ਜਾਂਦੇ ਨੇ। ਆਇਆ ਖਾ ਲਾ ਮੇਰਾ ਸਿਆਣਾ ਪੁੱਤ। ਪਾਣੀ ਲਿਆਂਦਾ ਬਈ, ਰੋਟੀ ਖਾ ਜਾਂਦੀ, ਵੀਡੀਓ ਅਪਲੋਡ ਕਰ ਜਾਂਦੀ ਔਖੇ ਸੌਖੇ ਨੇ। ਯਾਰ ਆਹ ਤੜਦੀ ਨਹੀਂ ਖੁੱਡੇ 'ਚ ਯਾਰ, ਬੜੀ ਦਿੱਕਤ ਪੈਦਾ ਕਰਦੀ ਹੈ। ਕਿਉਂ ਖੰਡ ਸਾਡਾ ਕੀ ਲੈਣੀ, ਕਿਉਂ ਅੜਗਾਂ ਕਰਦੀ ਹੈ। ਚਲੋ ਇੱਕ ਵਾਰੀ ਹੋਰ ਟਰਾਈ ਕਰਦੇ ਹਾਂ ਅੰਦਰ ਲਾਉਣ ਦੀ।
ਨਹਾਤਾ ਨੂਤਾ ਨਹੀਂ ਯਾਰ, ਜੀ ਨਹੀਂ ਕੀਤਾ। ਮੈਂ ਮਸਾਂ ਹੀ ਰੋਟੀ ਰਾਟੀ ਖਾ ਕੇ ਆਇਆ। ਮੈਂ ਨਾ ਯਾਰ, ਤੁਸੀਂ ਬਸ ਠੀਕ ਹੈ ਯਾਰ, ਦਿਨ ਨਾ ਕੁਛ ਚੰਗੇ ਨਹੀਂ ਲੰਘ ਰਹੇ ਯਾਰ, ਸੱਚੀ ਗੱਲ ਦੱਸ ਦਿੰਦਾ ਮੈਂ। ਮਤਲਬ ਇੰਨਾ ਨਹੀਂ ਦੁੱਬਲੇ ਮੈਂ ਕਦੇ ਹੋਇਆ ਸੀ ਜਿੰਨਾ ਹੁਣ ਹੋ ਰਿਹਾ ਯਾਰ। ਮੈਂ ਦੱਸਦਾ ਵੀ ਚੱਕਰ ਕੀ ਹੈ ਵੀ ਜਦੋਂ ਹੁਣ ਬਾਈ ਗੋਰੇ ਕੋਲੇ ਆ ਵੜ ਗਏ ਤਾਂ ਵਧੀਆ ਦਿਨ ਟੱਪ ਜਾਂਦਾ ਹੈ। ਚਲੋ ਕਿਤੇ ਕੋਈ ਜਿੱਥੇ ਕੋਈ ਦਿਲ ਮਿਲਦੇ ਆਪਣੇ, ਕੋਈ ਸੱਜਣ ਹਨਾ, ਕੋਈ ਯਾਰ ਮਿੱਤਰ, ਕੋਈ ਚਾਰ ਇਕੱਠੇ ਹੋ ਜਾਵੋ ਤਾਂ ਠੀਕ ਟਾਈਮ ਟੱਪ ਜਾਂਦਾ। ਓਨਾ ਵਧੀਆ ਨਹੀਂ ਟੱਪਦਾ ਪਰ ਠੀਕ ਟੱਪ ਜਾਂਦਾ। ਜਿਵੇਂ ਅੱਜ ਮੈਂ ਖੁੱਡੇ ਖਾਡੇ ਸਾਫ਼ ਕਰੀ ਗਏ, ਮੈਂ ਤੇ ਚੋਬਰ ਖੁੱਡੇ ਸਾਫ਼ ਕਰਾ ਕੇ ਉਹ ਘਰੇ ਆ ਵੜਿਆ, ਤੇ ਮੈਂ ਇਕੱਲਾ ਸੀਗਾ ਇੱਥੇ। ਇਕੱਲੇ ਦਾ ਟਾਈਮ ਟੱਪਣੋਂ ਹਟ ਗਿਆ ਯਾਰ, ਜਮਾਂ ਹੀ ਨਹੀਂ ਟੱਪਦਾ। ਪਹਿਲਾਂ ਮੈਂ ਇਕੱਲਾ ਰਹਿ ਕੇ ਬਾਹਲਾ ਖੁਸ਼ ਸੀਗਾ ਸੱਚੀ। ਪਹਿਲਾਂ ਮੈਂ ਇਕੱਲਾ ਰਹਿੰਦਾ ਹੁੰਦਾ ਸੀਗਾ, ਮੈਨੂੰ ਐਂ ਸੀ ਮੇਰੇ ਕੋਲੇ ਆਵੇ ਨਾ ਕੋਈ, ਵਧੀਆ ਇਕੱਲਾ ਤਾਂ ਬੜਾ ਨਜ਼ਾਰਾ ਲੈਂਦਾ, ਮੈਂ ਖੁਸ਼ ਹਾਂ ਇਕੱਲਾ। ਹੁਣ ਯਾਰ ਇਕੱਲਾ ਨਹੀਂ ਰਿਹਾ ਜਾਂਦਾ ਯਾਰ, ਹੁਣ ਸਾਲੀਆਂ ਹੋਰ ਹੀ ਹੋਰ ਹੀ ਯਾਦਾਂ ਜਿਹੀਆਂ ਘੇਰਾ ਪਾ ਲੈਂਦੀਆਂ ਭੈਣ ਚੋ ਯਾਰ। ਓਵਰ ਥਿੰਕਿੰਗ ਜਿਹੀ ਬਾਹਲੀ ਕਰਦਾ ਯਾਰ ਮਨ ਬਹਿ ਕੇ, ਪਤਾ ਨਹੀਂ ਕਾਹਤੋਂ ਯਾਰ। ਇਕੱਲਾ ਨਹੀਂ ਯਾਰ, ਹੁਣ ਤਾਂ ਐਂ ਲੱਗਦਾ ਵੀ ਭੈਣ ਨਾ ਯਾਰ ਖੋਖਲਾ ਹੀ ਕਰੀ ਜਾਂਦਾ ਇਕੱਲਾਪਣ ਤਾਂ ਅੰਦਰੋਂ। ਸੱਚੀ ਗੱਲ ਆ, ਝੂਠ ਨਹੀਂ ਬੋਲਦਾ, ਸੱਚੀਆਂ ਗੱਲਾਂ ਇਹ। ਅੱਜ ਬੜਾ ਔਖਾ ਦਿਨ ਟੱਪਿਆ ਮੇਰਾ ਆਥਣ ਤੋਂ ਲੈ ਕੇ ਹੁਣ ਤੱਕ। ਮੈਂ ਨਹਾਤਾ ਨਹੀਂ, ਸਹੁੰ ਲੱਗੇ ਹਨਾ, ਉਹ ਮੂੰਹ ਦੇਖ ਕੇ ਪਤਾ ਲੱਗ ਜਾਂਦਾ ਹੁੰਦਾ ਬੰਦੇ ਦਾ ਯਾਰ ਵੀ ਕੀ ਹਨਾ, ਵੀ ਊਂ ਹੀ ਪਤਾ ਲੱਗ ਜਾਂਦਾ ਹੁੰਦਾ ਬੰਦੇ ਦੇ ਐਕਸਪ੍ਰੈਸ਼ਨ ਤੋਂ ਵੀ ਕੀ ਚੱਲ ਰਿਹਾ ਬੰਦੇ ਨਾਲ। ਵੀ ਥੋੜ੍ਹਾ ਜਿਹਾ ਦਿਨੇ ਠੀਕ ਸੀ, ਤੜਕੇ ਠੀਕ ਸੀ, ਆਥਣ ਵੇਲਾ ਬਹੁਤ, ਰਾਤ ਬਹੁਤ ਔਖੀ ਟੱਪਦੀ ਹੈ ਕਦੇ ਕਦੇ ਯਾਰ, ਪਤਾ ਨਹੀਂ ਕਾਹਤੋਂ ਯਾਰ। ਭੈਣ ਯਾਰ ਸਾਰਾ ਕੁਝ ਹੁੰਦਿਆਂ ਸੁੰਦਿਆਂ ਵੀ ਯਾਰ ਪਤਾ ਨਹੀਂ ਐਂ ਕਾਹਤੋਂ ਹੁੰਦਾ ਯਾਰ ਬਈ ਯਾਰ। ਨਾਲੇ ਯਾਰ ਕੋਈ ਗੱਲਬਾਤ ਵੀ ਨਹੀਂ ਹੋਈ ਏਡੀ ਵੀ, ਚਲੋ ਹੁੰਦੀਆਂ ਗੱਲਾਂ ਬਾਤਾਂ ਮਾੜੀਆਂ ਮੋਟੀਆਂ ਤਾਂ, ਪਰ ਵੀ ਨਾ ਕੋਈ ਏਡੀ ਗੱਲਬਾਤ ਹੋਈ ਹੈ, ਨਾ ਕੁਝ ਹੋਰ ਯਾਰ, ਵੀ ਨਾ ਭੈਣ ਚੋ ਕੋਈ ਨੁਕਸਾਨ ਹੋਇਆ ਵੀ ਪਤਾ ਨਹੀਂ ਕਾਹਤੋਂ ਯਾਰ। ਕਦੇ ਕਦੇ ਜੀ ਨਹੀਂ ਲੱਗਦਾ ਹੁੰਦਾ, ਸੱਚੀ ਗੱਲ ਦੱਸਦਾ ਮੈਂ। ਉਹ ਹਾਲਾਤ ਜਿਹੇ ਆ ਭੈਣ ਚੋਦ ਬਣੇ ਪਏ, ਸੱਚੀ ਦੱਸਾਂ, ਗਾਲਾਂ ਗੂਲਾਂ ਕੱਢਣ ਲੱਗ ਗਿਆ ਨਾ, ਇੱਕ ਜ਼ਿਆਦਾ ਭੁੱਲਣ ਜੇ ਲੱਗ ਗਿਆ ਹੁਣ ਮੈਂ, ਜ਼ਿਆਦਾ ਹੋਰ ਹੀ ਗੱਲਾਂ ਜਿਹੀਆਂ ਕਰੀ ਜਾਂਦਾ ਹਨਾ, ਪਤਾ ਨਹੀਂ ਕੀ ਨੂੰ ਕੀ ਦੱਸੀ ਜਾਂਦਾ, ਟੁੱਲ ਜੇ ਮਰੀ ਜਾਂਦਾ। ਇਹ ਭੈਣ ਚੋਦ ਥੋੜ੍ਹੇ ਟਾਈਮ ਤੋਂ ਹੁਣ ਹੋਣ ਲੱਗ ਗਿਆ, ਪਤਾ ਨਹੀਂ ਕਾਹਤੋਂ। ਪਹਿਲਾਂ ਨਹੀਂ ਮੇਰੇ ਨਾਲ ਆਏ ਹੁੰਦਾ ਸੀ, ਪਹਿਲਾਂ ਮੇਰੇ ਸਾਰਾ ਕੁਝ ਯਾਦ ਹੁੰਦਾ ਸੀ ਕੱਲੀ ਕੱਲੀ ਚੀਜ਼। ਹੁਣ ਮੈਨੂੰ ਆਇਆ ਸਹੁੰ ਲੱਗੇ, ਮੈਂ ਨਾ ਕਬੂਤਰ ਵੀ ਭੁੱਲਦੇ ਜਾਂਦਾ ਵਿੱਚ ਵਿੱਚ ਨਾ, ਜਿਹੜੇ ਵੱਡੇ ਕਬੂਤਰ ਸੀ ਕੋਈ ਪੱਠੇ ਪੁੱਠੀਆਂ ਪੁਰਾਣੀਆਂ ਰੋਕੀਆਂ, ਮੈਂ ਉਹ ਵੀ ਭੁੱਲਦਾ ਜਾਂਦਾ, ਗੱਪ ਨਹੀਂ ਮਾਰਦਾ। ਉਹਨਾਂ ਤੇ ਵੀ ਨਹੀਂ ਮੇਰਾ ਹੁਣ ਸੱਚੀ ਦੱਸਦਾ, ਏਡੀ ਮਾੜੀ ਨਹੀਂ ਯਾਰ ਮੈਂਟਲੀ ਕਦੇ ਹੈਲਥ ਹੋਈ ਸੀਗੀ ਜਿੰਨੀ ਹੁਣ ਵੀ ਵੀਕ ਜਿਹੀ ਹੋ ਰਹੀ ਹੈ, ਪਤਾ ਨਹੀਂ ਕਾਹਤੋਂ। Don't know Ki issue ਹੈ, ਕੀ ਗੱਲ ਹੈ, ਵੀ ਅੰਦਰ ਕੁਝ ਠੀਕ ਨਹੀਂ ਚੱਲਦਾ ਯਾਰ। ਦਿਨ ਬਾ ਦਿਨ ਨਾ ਥੋੜ੍ਹਾ ਜਿਹਾ ਹੋਰ ਹੀ ਕੰਮ ਖਰਾਬ ਹੋ ਰਿਹਾ ਮਾਹੌਲ ਯਾਰ, ਗੱਲ ਮੁੱਕੀ ਰਾਤ ਦੀ ਵੀ ਕੁੱਲ ਮਿਲਾ ਕੇ ਐਂ ਲੱਗ ਰਿਹਾ ਜਿਵੇਂ ਉਹ ਮਾੜੇ ਦਿਨਾਂ ਦੀ ਨਿਸ਼ਾਨੀ ਹੈ, ਜਦੋਂ ਐਂ ਲੱਗ ਰਿਹਾ ਵੀ ਅੱਗੇ ਕੁਝ ਮਾੜਾ ਹੋਣ ਵਾਲਾ ਹੈ, ਪਤਾ ਨਹੀਂ ਕੀ, ਪਰ ਅੱਗੇ ਕੁਝ ਮਾੜਾ ਹੋਊਗਾ। ਲਿਓ, ਐਂ ਟੱਪ ਜਾਏਗਾ ਬਾਹਰ?
ਐ ਦਿਆ ਯਾਰਾ, ਤੂੰ ਹੀ ਤਾਂ ਹੈਗਾ ਮੇਰੇ ਕੋਲੇ। ਕਿੱਧਰ ਜਾਣਾ? ਪੈ ਬਿੱਡਾਂ ਦੇ ਉਧਰ, ਚੱਲ ਅੰਦਰ। ਸਾਲਾ ਬਣਿਆ ਕਲਾਕਾਰੀ ਦਾ। ਕਿੱਧਰ ਜਾਣਾ? ਜਾਣਾ ਕਿੱਥੇ ਹੈ? ਕਿਤੇ ਨਹੀਂ ਜਾਣਾਗਾ। ਤੈਨੇ ਹੁਣ ਮੈਂ ਨਹਾ ਕੇ ਲਿਆ ਤੇਰੇ ਕਰਕੇ। ਹੁਣ ਇਹ ਮੁੜ ਕੇ ਤੂੰ ਲਵੇੜ ਦੇਂਗਾ ਚਿੱਟੀ ਸ਼ਰਟ, ਫਿਰ ਕੱਲ ਨੂੰ ਬਾਈ ਕੋਲੇ ਪਾ ਕੇ ਚੱਲਾਂਗੇ ਉੱਥੇ ਨਹਾ ਨੂੰ ਬਾਈ ਕੋਲੇ, ਹਨਾ। ਪੈਨੇ ਆ ਹੁਣ, ਐਵੇਂ ਨਾ ਮੂੰਹ ਚੱਕਿਆ ਕਰ ਰਾਤ ਨੂੰ ਬਾਹਰ ਨੂੰ, ਚੱਲ ਖਰਾਬ ਹੋ ਜਾਏਗਾ। ਮੈਂ ਤਾਂ ਹੋਇਆ ਹੀ ਹੈ, ਤੂੰ ਤਾਂ ਸਿਆਣਾ ਬਣ ਜਾ। ਚਲੋ ਠੀਕ ਹੈ ਯਾਰ ਬ్రో, ਓਕੇ ਆ ਬਸ। ਪੈਂਦੇ ਆ ਯਾਰ, ਕਬੂਤਰੀ ਲਾ ਲਿਆ ਮੈਂ ਅੰਦਰ ਹਨਾ ਵਿਚਾਰੀ ਕਿਵੇਂ ਨਾ ਕਿਵੇਂ। ਬਾ ਪੈਂਦੇ ਤਾਂ ਕਿੱਥੇ ਆ, ਬਾ ਵੀ ਠੀਕ ਆ, ਬਲੌਗ ਦੀ ਐਂਡਿੰਗ ਕਰਦੇ।